ਅਜਿਹਾ ਕੀ ਹੋਇਆ ਜੋ ਰਾਤ ਦੇ ਵੱਜ ਗਏ ਸਾਨੂੰ 8, ਸਾਡੀ ਲਾਸਟ ਬੱਸ ਛੁੱਟਦੇ ਛੁੱਟਦੇ ਬਚੀ। ਅੱਗੇ ਸਾਡੇ ਨਾਲ ਕੀ ਕੀ ਹੋਇਆ, ਉਹ ਦੇਖਿਓ ਸਾਰੇ ਵਲੌਗ। ਹੈਲੋ ਗਾਇਸ, ਕਿਵੇਂ ਸਾਰੇ ਜਣੇ? ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਅੱਜ ਜਾਣਾ ਸੀ ਮਲੇਰਕੋਟਲੇ। ਅਸੀਂ ਕਿਤੇ ਜਾਣਾ ਹੋਵੇ, ਇਹ ਲੇਟ ਨਾ ਹੋਵੇ, ਕਦੇ ਹੋ ਹੀ ਨਹੀਂ ਸਕਦਾ।
ਹਰ ਵਾਰ ਦੀ ਤਰ੍ਹਾਂ ਜਿੱਥੇ ਵੀ ਅਸੀਂ ਜਾਣਾ ਹੋਵੇ, ਇਹ ਹਮੇਸ਼ਾ ਲੇਟ ਹੋ ਜਾਂਦੀ ਹੈ, ਹਮੇਸ਼ਾ। ਉੱਪਰੋਂ ਇਹਦੇ ਫੋਨ 'ਚ ਰਿਚਾਰਜ ਵੀ ਨਹੀਂ ਹੁੰਦਾ ਤੇ ਇਨਕਮਿੰਗ ਵੀ ਬੰਦ ਹੁੰਦੀ ਹੈ। ਉੱਪਰੋਂ ਆ ਕੇ ਇਹ ਐਕਸ਼ਨ ਮਾਰਦੀ ਹੈ ਸਾਡੇ ਤੇ।
ਇਹਦੀ ਮਿਹਰਬਾਨੀ ਨਾਲ ਇੰਨੀਆਂ ਬੱਸਾਂ ਲੰਘਾਉਣ ਤੋਂ ਬਾਅਦ ਫਾਈਨਲੀ ਇੱਕ ਬੱਸ ਆ ਗਈ। ਅਸੀਂ ਪਹੁੰਚ ਗਏ ਸੀਗੇ ਨਾਭੇ ਦੇ ਬੱਸ ਸਟੈਂਡ ਤੇ। ਬੱਸ ਦੇ ਵਿੱਚ ਭੀੜ ਬਹੁਤ ਘੱਟ ਤੇ ਨਾਭੇ ਜਾ ਕੇ ਭੀੜ ਇੰਨੀ ਜ਼ਿਆਦਾ ਵੱਧ ਗਈ।
ਇਹ ਰਸਤਾ ਇੰਨਾ ਲੰਬਾ ਆ ਕਿ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਅਸੀਂ ਤਾਂ ਬੈਠੇ ਬੈਠੇ ਥੱਕ ਗਏ ਬੱਸ ਵਿੱਚ। ਤੇ ਇਹਨੂੰ ਆਪਣੀਆਂ ਹੀ ਹਰਕਤਾਂ ਸੁੱਝ ਰਹੀਆਂ ਨੇ, ਪਤਾ ਨਹੀਂ ਕੀ ਕਿਊਟ ਬਣਨ ਦੀ ਕੋਸ਼ਿਸ਼ ਕਰ ਰਹੀ ਆ। ਫਾਈਨਲੀ ਪਹੁੰਚ ਗਏ ਅਸੀਂ ਬੱਸ ਸਟੈਂਡ।
ਮਲੇਰਕੋਟਲੇ ਦਾ ਬੱਸ ਸਟੈਂਡ ਦੇਖ ਲਓ।
ਮਲੇਰਕੋਟਲੇ ਦਾ ਬੱਸ ਸਟੈਂਡ ਦੇਖ ਲਓ ਮਲੇਰਕੋਟਲੇ ਵਾਲੇ।
ਪਟਿਆਲੇ ਵਾਲਾ ਹੀ ਜ਼ਿਆਦਾ ਵਧੀਆ ਹੈ।
ਅਸੀਂ ਪਹੁੰਚ ਗਏ ਸੀਗੇ ਮਲੇਰਕੋਟਲੇ। ਦੇਖਦੇ ਹਾਂ ਸਾਡੇ ਪਿਆਰੇ ਪਿਆਰੇ ਕਸਟਮਰਾਂ ਲਈ ਅਸੀਂ ਅੱਜ ਨਿਊ ਕਲੈਕਸ਼ਨ ਲੈਣ ਜਾ ਰਹੇ ਹਾਂ। ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਨਵੀਂ ਨਵੀਂ ਕਲੈਕਸ਼ਨ, ਵਿੰਟਰ ਕਲੈਕਸ਼ਨ। ਇਹ ਨਾ ਕਿਤੋਂ ਹਟੇ ਫਲੈਕਸ ਕਰਨੇ ਆਪਣੇ ਨੌ ਜੇ। ਬਾਜ਼ਾਰ ਦੇਖ ਲਓ ਮਲੇਰਕੋਟਲੇ ਦਾ। ਬੱਸ ਸਟੈਂਡ ਤੇ ਆ ਵੈਸੇ ਅਸੀਂ ਬੱਸ ਸਟੈਂਡ ਤੋਂ ਬਾਹਰ ਨਿਕਲ ਕੇ ਬਾਜ਼ਾਰ ਜਾਂਦੇ ਹਾਂ। ਟਾਈਮ ਉੱਤੇ ਮੂੰਹ ਨਾ ਡਿੱਗਦੀ ਹੈਗੀ ਗਿਰ ਕੇ, ਇੰਨਾ ਟਾਈਮ ਨਹੀਂ ਬਣਦੀ ਹੈਗੀ। ਮਲੇਰਕੋਟਲੇ ਦੇ ਬਾਜ਼ਾਰ 'ਚ ਪਹੁੰਚ ਗਏ ਅਸੀਂ। ਦੇਖਿਆ ਅਸੀਂ ਇੱਥੋਂ ਕਿਸੇ ਤੋਂ ਪੁੱਛਿਆ ਵੀ ਤੇਲੀਆਂ ਵਾਲਾ ਬਾਜ਼ਾਰ ਕਿਹੜਾ ਆ, ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਅੱਗੇ ਜਾ ਕੇ ਸਿੱਧਾ।
ਅੰਕਲ ਤਾਂ ਨੀਂਦ ਪੂਰੀ ਕਰ ਰਿਹਾ ਸੀਗਾ, ਧੁੱਪ ਦੇ ਵਿੱਚ ਜਾ ਕੇ ਇੱਕਦਮ ਖੜ ਗਈ, ਅੰਕਲ ਜੀ ਤੇਲੀਆਂ ਵਾਲਾ ਬਾਜ਼ਾਰ ਕਿਹੜਾ?
ਅੰਕਲ ਕਹਿੰਦਾ ਸਿੱਧਾ ਜਾ ਕੇ ਇੱਕ ਦਰਵਾਜ਼ਾ ਆਊਗਾ, ਉਹ ਤੋਂ ਸੱਜੇ ਹੱਥ ਮੁੜ ਜਾਣਾ ਆ। ਤਾਂ ਅਸੀਂ ਤੁਹਾਨੂੰ ਜਾ ਕੇ ਦਿਖਾਵਾਂਗੇ। ਦੇਖਿਓ ਕਿੰਨੇ ਪਿਆਰੇ ਪਿਆਰੇ ਉਹ ਨੇ, ਲੈਣ ਦਾ ਬੜਾ ਮਨ ਕਰ ਰਿਹਾ, ਪਰ ਕੀ ਕਰੀਏ, ਕਸਟਮਰਾਂ ਲਈ ਜੋ ਵਿੰਟਰ ਕਲੈਕਸ਼ਨ ਲੈਣ ਜਾ ਰਹੇ ਆ।
ਚੱਲਣਾ ਪੈਂਦਾ।
ਜਿੰਨਾ ਟਾਈਮ ਮੁੱਧੇ ਮੂੰਹ ਡਿੱਗਦੀ ਨਹੀਂ ਹੈਗੀ ਇਹ, ਓਨਾ ਚਿਰ ਨਹੀਂ ਬੰਨ੍ਹਦੀ ਇਹਨਾਂ ਨੂੰ। ਢੀਠ ਹੋਈ ਪਈ ਆ ਕੁੜੀ। ਫਾਈਨਲੀ ਸਾਨੂੰ ਉਹ ਵਾਲਾ ਗੇਟ ਦਿਖਣ ਲੱਗ ਗਿਆ ਸੀ ਜਿਹੜਾ ਸਾਨੂੰ ਅੰਕਲ ਦੱਸਿਆ ਸੀਗਾ ਵੀ ਉਹ ਗੇਟ ਜਾ ਕੇ ਸੱਜੇ ਮੁੜਨਾ ਆ। ਨਾ ਤੇ ਆਹ ਲੈ ਤਾਂ ਰੱਖੇ ਨੇ, ਹੁਣ ਮੈਨੂੰ ਕਹਿੰਦੀ ਮੈਨੇ ਆਹ ਲੈਣੇ ਨੇ, ਆਹ ਦਵਾ ਮੈਨੂੰ। ਕਿ ਦੱਸ ਤੂੰ ਜਵਾਕੜੀ ਆ ਲੈਣ ਨੂੰ? ਆ ਜਾ, ਆ ਜਾ। ਮੈਂ ਮਸੀਂ ਮਸੀਂ ਮੈਂ ਇਹਨੂੰ ਕਰਕੇ ਲੈ ਕੇ ਜਾ ਰਹੀ ਹਾਂ ਹੁਣ। ਚੱਲ ਚੱਲ ਤੁਰ ਪਾ। ਕੰਨਾਂ ਤੇ ਪਹਿਲਾਂ ਹੀ ਲਾਈ ਫਿਰਦੀ ਆ, ਹਲੇ ਉਹ ਮੰਗਦੀ ਆ। ਬਾਗੇ।
ਸਟਾਰਟ ਤਾਂ ਕਰ, ਨੀਚੇ ਕਰਤਾ ਸੀ ਚੰਗੀ ਤਰ੍ਹਾਂ।
ਕਰਦੀ ਸੀ। ਉਹ ਵਾਲਾ ਗੇਟ ਦਿਖ ਹੀ ਗਿਆ ਫਾਈਨਲ, ਜਿਹੜਾ ਸਾਨੂੰ ਅੰਕਲ ਨੇ ਦੱਸਿਆ ਸੀਗਾ। ਕਹਿੰਦਾ ਇੱਥੋਂ ਜਾਓ, ਸਿੱਧਾ ਸਿੱਧਾ ਚੱਲ ਜਾਇਓ।
ਗੋਲਗੱਪੇ।
ਸਾਡੀ ਇਹ ਕੁੜੀ ਨਹੀਂ ਹਟਦੀ, ਕਦੇ ਇਹ ਲੈਣਾ ਉਹ ਲੈਣਾ।
ਬਰਾਬਰ ਹੋ ਕੇ ਚੱਲ ਯਾਰ, ਉਹਨਾਂ ਦੇ ਪਤਾ ਹੀ ਨਹੀਂ ਲੱਗ ਰਿਹਾ ਹੈਗਾ। ਭੀੜ ਬਹੁਤ ਆ ਬਾਜ਼ਾਰ।
ਲਾਸਟ ਟਾਈਮ ਵੀ ਇੱਥੋਂ ਲੈ ਕੇ ਗਏ ਸੀ ਕੱਪੜੇ, ਤਾਂ ਸਾਨੂੰ ਪਤਾ ਹੀ ਆ। ਅਸੀਂ ਪਹਿਲਾਂ ਜਾ ਕੇ ਉਹਨਾਂ ਦੇ ਦੇਖਦੇ ਆ ਨਵੀਂ ਨਵੀਂ ਕਲੈਕਸ਼ਨ ਵੀ ਕਿਵੇਂ ਆ ਜਾ ਕੇ ਵਿੰਟਰ ਕਲੈਕਸ਼ਨ ਨਵੀਂ ਨਵੀਂ ਤੁਹਾਨੂੰ ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ।
ਕਸ਼ਮੀਰੀ ਕੁੜਤੀਆਂ ਦੇਖੀਆਂ
ਦੇਖੋ ਕਸ਼ਮੀਰੀ ਸ਼ਾਲ ਕਿੰਨੇ ਸੋਹਣੇ ਨੇ, ਕਸ਼ਮੀਰੀ ਕੁੜਤੀ ਦੇਖਦੇ ਆ ਸਾਡੇ ਕਸਟਮਰਸ ਲਈ।
ਅੱਗੇ ਅੱਗੇ ਦੇਖ
ਸਾਡਾ ਆਪਣਾ ਵੀ ਦਿਲ ਆਈ ਹੋ ਜਾਂਦਾ ਸੂਟਾਂ ਤੇ। ਕਿੰਨੇ ਪਿਆਰੇ ਪਿਆਰੇ ਸੂਟ ਨੇ, ਪਰ ਅਸੀਂ ਲੈਣੇ ਨਹੀਂ ਹੈਗੇ।
ਕਿੰਨੇ ਪਿਆਰੇ ਪਿਆਰੇ ਸੂਟ ਨੇ।
ਮੈਨੂੰ ਕਿੰਨੇ ਪਿਆਰੇ ਪਿਆਰੇ ਸੂਟ ਨੇ, ਸਾਡਾ ਖੁਦ ਦਾ ਵੀ ਦਿਲ ਆਈ ਜਾਂਦਾ ਹੈ, ਪਰ ਕੀ ਕਰੀਏ, ਲੈਣ ਤਾਂ ਅਸੀਂ ਕਸਟਮਰਸ ਲਈ ਆਏ ਆ, ਆਪਣੇ ਲਈ ਲੈ ਨਹੀਂ ਸਕਦੇ ਹੈਗੇ।
ਉਹ ਵਾਈਟ ਸੂਟ ਕਿੰਨਾ ਸੋਹਣਾ ਯਾਰ, ਆ ਦੇਖ।
ਇਹ ਤਾਂ ਨਾ ਕਿਤੇ ਟਿਕੇ, ਹਰ ਇੱਕ ਜਗ੍ਹਾ ਲਾਲ ਡਿੱਗ। ਹਾਂ,
ਫਾਈਨਲੀ ਅਕਲ ਆ ਗਈ ਤੇ ਇਹਨੂੰ।
ਫਾਈਨਲੀ ਬੰਨ ਹੀ ਦਿੱਤਾ ਨੇ ਆਪਣਾ ਪੀਤਾ। ਇਹਨੇ ਨਹੀਂ ਬੰਨਿਆ ਵਿਚਾਰੀ ਨੇ, ਕਹਿੰਦਾ ਤਰਸ ਖਾ ਲਿਆ ਕਿਤੇ ਡਿੱਗ ਨਾ ਜਾਵੇ। ਕਿ ਸੋਹਣੇ ਸੋਹਣੇ ਸੂਟ ਕਸਟਮਰਸ।
ਇਹ ਬਹੁਤ ਉੱਠ ਕੇ ਆਊਗਾ ਰੰਗ।
ਲਾਸਟ ਟਾਈਮ ਅਸੀਂ ਇੱਥੋਂ ਚੁੰਨੀਆਂ ਲੈ ਕੇ ਗਏ ਸੀਗੇ। ਦੱਸੋ ਆ ਚੀਜ਼ਾਂ ਕਿਹਨੇ ਕਿਹਨੇ ਖਾਈਆਂ ਨੇ? ਛੋਟਿਆਂ ਨੇ ਦੱਸਿਆ ਚੀਜ਼ਾਂ ਕਿਹਨੇ ਕਿਹਨੇ ਖਾਈਆਂ ਨੇ। ਅਸੀਂ ਤਾਂ ਬਹੁਤ ਖਾਈਆਂ ਨੇ ਸਾਰਿਆਂ ਨੇ। ਤੇ ਕੋਟੇ ਵਾਲੇ ਦੱਸਿਓ ਫਿਰ ਇਹ ਕੀ ਆ, ਸਾਨੂੰ ਤਾਂ ਪਤਾ ਨਹੀਂਗਾ। ਘਰ ਆ ਕੇ ਬਹੁਤ ਦੁਕਾਨਾਂ ਦੇਖਣ ਤੋਂ ਬਾਅਦ ਫਾਈਨਲੀ ਅਸੀਂ ਸੂਟਸ ਲੈ ਲਏ ਕਸਟਮਰਸ ਲਈ ਵੈਲਬਰਟ ਚ, ਮਲੇਰਕੋਟਲੇ ਤੋਂ।
ਫਿਰ ਅਸੀਂ ਗਏ ਲੈਸਾਂ ਵਾਲੀ ਦੁਕਾਨ ਤੇ। ਇੱਥੇ ਸੂਟਾਂ ਨਾਲ ਮੈਚਿੰਗ ਲੈਸਾਂ ਕੀਤੀਆਂ, ਬਟ ਕੋਈ ਜਚੀ ਜੀ ਨਹੀਂ ਹੈਗੀ। ਫਿਰ ਅਸੀਂ ਵਾਪਸ ਆ ਗਏ।
ਬਹੁਤ ਦੁਕਾਨਾਂ ਫਿਰਨ ਤੋਂ ਬਾਅਦ ਅਸੀਂ ਕੁਝ ਫੈਬਰਿਕ ਲੈ ਲਿੱਤਾ ਕਸਟਮਰਸ ਲਈ। ਤੁਹਾਨੂੰ ਜਾ ਕੇ ਦਿਖਾਵਾਂਗੇ ਘਰਾਂ ਨਿਊ ਵਿੰਟਰ ਕਲੈਕਸ਼ਨ। ਦੇਖਣ ਲਈ ਸਾਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਕੇ ਰੱਖਿਓ। ਦੇਖੀ ਨਹੀਂ ਤੇ ਲੱਗ ਗਈਆਂ ਸਮਾਨ ਲੈਣ। ਸੇਲ ਦੇਖੀ ਨਹੀਂ, ਵੜ ਗਈਆਂ ਸਮਾਨ ਲੈਣ। ਸ਼ਾਪਿੰਗ ਕਰਨ ਤੋਂ ਬਾਅਦ ਅਸੀਂ ਕਰਵਾਈ ਕੁਲਚੇ,
ਕੁਛ ਬੱਸ 'ਚ ਬੈਠ ਕੇ ਲੈ ਲਿਓ ਖਾਣ।
ਕਿੰਨਾ ਪੈਸਾ ਲੱਗ ਗਿਆ ਹੋਣਾ
ਬਰਗਰ ਨਾਲ ਪੀਣ ਨੂੰ ਲਿੱਤਾ ਕੋਲਡ ਡਰਿੰਕ ਅਸੀਂ।
ਕਿੰਨੇ ਕਰੋੜ ਲੱਗ ਗਿਆ ਹੋਣਾ?
ਜੇ ਜਦ ਤੋਂ ਪਹਿਲਾਂ ਦੀ ਬਣ
ਫਿਰ ਆ ਗਏ ਸਾਡੇ ਬਰਗਰ, ਕੋਕ ਵੀ।
ਫੈਂਟਾ
ਕੋਲਡ ਡਰਿੰਕ ਅਸੀਂ ਫੈਂਟਾ ਪੀਂਦੇ ਆ, ਇਹ ਪਤਾ ਨਹੀਂ ਕੋਕ ਪੀਂਦੀਆਂ ਨੇ।
ਦੇਖਾ।
ਇਹਨੂੰ ਬਰਗਰ ਖਾਣਾ ਜਮਾ ਲੱਖਣ ਨੀਗਾ ਜਮਾ ਵੀ, ਸਾਡਾ ਹਰੇਕ ਕਿਤੇ ਜਲੂਸ ਕਢਾਉਂਦੀ ਆ ਇਹ। ਇੰਨਾ ਖਾਇਆ ਨੀ ਜਿਹੜਾ ਖੰਡਿਆ ਤਾਂ।
ਖੰਡਿਆ ਦਾ।
ਲੱਤੀਆਂ ਸੀ ਹਰੀਆਂ ਤੇ ਲਾਲ ਮਿਰਚਾਂ, ਦੇਖਣ 'ਚ ਬਾਹਲੀ ਸੋਹਣੀਆਂ ਲੱਗ ਰਹੀਆਂ, ਪਰ ਇਹਨਾਂ ਦੀ ਜ਼ਬਾਨ ਤੋਂ ਬਹੁਤ ਤਿੱਖੀਆਂ ਹੋਣਗੀਆਂ ਇਹਦੀ ਜ਼ਬਾਨ ਤੋਂ।
ਇਹਨਾਂ ਦੇ ਅਸੀਂ ਬਣਾਵਾਂਗੇ ਨੂਨ ਨਾਲ ਚੌਲ।
ਫਿਰ ਅਸੀਂ ਚੱਲੇ ਬੱਸ ਸਟੈਂਡ ਵੱਲ। ਹੁਣ ਜਾਵਾਂਗੇ ਅਸੀਂ ਪਟਿਆਲੇ, ਆਪਣੇ ਸ਼ਹਿਰ। ਸ਼ਾਪਿੰਗ ਹੋ ਗਈ ਸਾਡੀ ਡਨ ਸਭ ਦੀ। ਕਹਿੰਦੀ ਚੀਜ਼ਾਂ ਖਾਣੀਆਂ।
ਚੱਲ ਜਦ ਦਿੱਤੀ ਨਹੀਂ ਹੈਗੀ ਉਰੇ।
ਚੁੱਪ ਆ, ਰੱਖ ਲੈ ਉੱਥੇ, ਰੱਖ ਉੱਥੇ, ਰੱਖ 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 ਉੱਥੇ।
ਆਹ ਦਵਾ ਦੇ।
ਹਰੇਕ ਕਿਤੇ ਜਲੂਸ ਕਢਾਉਣੀ। ਚੱਲ ਤੁਰ ਪਾ,
ਤੂੰ ਹੀ ਨੀ ਲੈਣ ਦਿੱਤੀ ਇਹਦੀ।
ਮੈਂ ਲੈਣ ਵੀ ਦੇਣੀ ਹੈਗੀ ਆ।
ਸਿਲਵਰ ਲੈ।
ਦੇਖੋ ਭਾਈਆਂ ਦਾ ਕਿਵੇਂ ਮਜ਼ਾਕ ਉਡਾਉਂਦੀਆਂ ਨੇ।
ਕਹਿੰਦਾ ਗੋਲਡਨ ਮੂੰਗਫਲੀ ਜੀ ਆਇਆ ਪਿੱਛੇ ਵੀ ਗੋਲਡਨ ਤੇ ਪਤਾ ਨਹੀਂ ਚਮਕਾ
ਅਸੀਂ ਪਹੁੰਚ ਗਏ ਮਲੇਰਕੋਟਲੇ ਬੱਸ ਸਟੈਂਡ। ਹੁਣ ਜਾਵਾਂਗੇ ਅਸੀਂ ਪਟਿਆਲੇ, ਆਪਣੇ ਸ਼ਹਿਰ। ਨਿਊ ਕਲੈਕਸ਼ਨ ਤੁਹਾਨੂੰ ਜ਼ਰੂਰ ਦਿਖਾਵਾਂਗੇ ਜਾ ਕੇ ਜੋ ਅਸੀਂ ਲੱਤੀ ਆ। ਓਹੋ ਹੋ, ਇੰਨਾ ਰਸ਼, ਇੰਨਾ ਰਸ਼ ਤਾਂ ਪਟਿਆਲੇ 'ਚ ਵੀ ਨਹੀਂ ਹੁੰਦਾ ਵੈਸੇ। ਹੁੰਦਾ ਹੋਣਾ।
ਤਾਂ ਇਹ ਬੱਸਾਂ ਦੀ ਹੜਤਾਲ।
ਬੱਸਾਂ ਦੀ ਹੜਤਾਲ ਅੱਜ। ਇਹ ਸਾਡੀ ਕੁੜੀ ਕਹਿੰਦੀ ਬੱਸਾਂ ਦੀ ਹੜਤਾਲ ਅੱਜ
ਕੁੜੀ ਨੂੰ।
ਹੈਗੀ। ਇਹ ਕੁਛ ਨਾ ਕੁਛ ਖਾਈ ਹੋ ਜਾਣਗੀਆਂ।
ਆ ਕਿੰਨੇ ਕਿੰਨੇ ਦੇ ਨੇ?
ਬੱਸ ਆ ਗਈ, ਬੱਸ ਆ ਗਈ ਹਰਿਆਣੇ ਵਾਲੀ।
ਵੀਰੇ, ਆ ਕਿੰਨੇ ਦਾ ਕਾਜੂ ਵਾਲਾ ਬੈਤ?
ਉਹ ਸਾਰੇ 20-20 ਦੇ ਨੇ ਆ ਨੀਚੇ ਲੱਗੇ ਹੋਏ ਨੇ ਜਿਹੜੇ। ਆ 10-10 ਵਾਲੇ ਨੇ ਉਹ। ਇਹ 10 ਦਾ ਆ 20 20 ਦੇ ਨੇ।
ਇਹ ਲੈ ਲੈਂਦੇ ਜਿਹੜੇ ਆ ਲਫਾਫੇ ਜਿਹੜੇ ਜ਼ਿਆਦੇ ਲੱਗ ਰਹੇ ਨੇ, ਦੇਖਣ ਨੂੰ ਕੱਪੜੇ।
ਹਾਂ ਵੀਰੇ, ਆ ਦੇ ਦੋ ਮੈਨੂੰ ਤਾਂ ਇੱਕ ਫਿਰ।
ਮੈਨੇ ਆ ਲੈਣਾ, ਇਹ ਵੀ ਦੱਸ ਦੋ ਨਾ।
ਦੇਖਦੇ ਨਹੀਂ ਹੈਗੀਆਂ, ਲਾਲ ਦਿਖ ਜਾਂਦੀ ਇਹਨਾਂ ਦੀ ਤਾਂ ਹਰ ਇੱਕ ਚੀਜ਼। ਕਹਿੰਦੀ ਮੈंने ਆਹ ਲੈਣਾ, ਉਹ ਕਹਿੰਦੀ ਮੈਂ ਚੇਪ ਕੁਰਕੁਰੇ ਲੈਣੇ ਨੇ।
ਇਹ ਦੇ ਆ ਪਰਚੀਆਂ ਤੇ ਮੈਂ ਕੱਢ
ਕਿਤੋਂ ਖਾਲੀ ਹੱਥ ਨਹੀਂ ਆਉਂਦੇ, ਕਿਤੋਂ ਵੀ ਖਾਲੀ ਹੱਥ। ਆਹ ਲਿਫਾਫੇ ਭਰੇ ਹੀ ਪਏ ਨੇ ਇਹਨਾਂ ਦੇ। ਦੇਖੋ, ਇੱਥੋਂ ਇਹਨਾਂ ਨੇ ਆਹ ਬੋਤਲ ਲੈ ਲਈ, ਆਹ ਕੁਰਕੁਰੇ ਲੈ ਲਏ, ਉਹ ਫੇਰ ਲੈ ਲਏ ਕੁਰਕੁਰੇ, ਇੱਥੋਂ ਆਹ ਲੈ ਲਿਆ, ਆਹ ਲੈ ਰਹੀ ਆ ਸਮਾਨ।
ਦੇਖੀ
ਅੱਕ ਗਈ ਮੈਂ ਤਾਂ ਕੁੜੀਆਂ ਤੋਂ ਬਹੁਤ ਜ਼ਿਆਦਾ।
ਇਹ ਕਿਹੜਾ ਗਾਣਾ ਹੈ ਅਰਜਨ ਢਿੱਲੋਂ ਦਾ?
ਹਰ ਕੀ ਦਾ ਸਮਾਨ ਇਹ ਹਟਦੀ ਨਹੀਂ ਹੈ।
ਜੈ ਮੇਰੇ ਇਹ ਆ ਜਾਓ, ਆ ਜਾ
ਕਦੇ ਆਹ ਲੈ ਲਿਆ, ਆਹ ਦੇ, ਕਹਿੰਦੀ ਆਹ ਲੈ ਲਿਆ, ਇਹਨੇ ਆਹ ਲੈ ਲਿਆ, ਇਹਨੇ ਕੁਛ ਲੈ ਲਿਆ।
ਇਹ ਦੱਸ, ਇਹ ਦੇਈ,
ਹੈ ਨੀ ਗਾਹ ਪਾਰ ਕੇ ਇਹਨਾਂ ਨੇ ਦੁਕਾਨ। ਆਂਟੀ ਨੂੰ ਠੇਕਾ ਮਾਰੋ 3000 ਦਾ।
ਇਹ ਆਹ ਕਰੀ।
ਆਂਟੀ, ਕਿੰਨੇ ਚ ਦਓਗੇ ਸਾਨੂੰ ਪੂਰੀ ਪੂਰੀ ਦੁਕਾਨ ਦਾ ਠੇਕਾ? ਕਿੰਨੇ ਦਾ ਦਓਗੇ? ਤਿੰਨ ਦਾ?
ਨਹੀਂ, ਤੂੰ ਬੱਦਰ ਆ ਕੇ ਤੂੰ ਗੱਲ ਕਰ ਪਹਿਲਾਂ।
ਆਂਟੀ ਦਾ ਦੁਕਾਨ ਦਾ ਠੇਕਾ ਮਾਰਨ ਬਾਰੇ ਪੁੱਛਿਆ ਤੇ ਆਂਟੀ ਤਾਂ ਗੁੱਸਾ ਹੀ ਕਰ ਗਈ। ਚਲ ਕੋਈ।
ਇਹ ਅੰਕਲ ਨਾਲ ਕਰਦੀਆਂ ਸੀਗੀਆਂ ਨਾਭੇ ਤੱਕ ਜਾਂਦਾ ਰੇਟ, ਉਹ ਸੌਰੀ ਸੌਰੀ, ਅਮਰਗੜ੍ਹ ਤੱਕ ਦਾ।
ਇਹ ਪਤਾ ਨਹੀਂ ਕਿਹੜੀਆਂ ਆਪਦੇ ਬਚਪਨ ਦੀਆਂ ਗੱਲਾਂ ਛੇੜੀ ਬੈਠੇ ਸੀਗੇ। ਸਾਨੂੰ ਤਾਂ ਟੈਨਸ਼ਨ ਹੋਈ ਪਈ ਸੀ ਵੀ ਘਰ ਜਾਂਦੇ ਇੰਨਾ ਹਨੇਰਾ ਹੋ ਗਿਆ। ਇਹ ਆਟੋ ਵਿੱਚ ਹੋਰ ਹੀ ਆਪਦਾ ਬਾਲ ਮਾਰ ਰਹੇ ਸੀ।
ਅਜਾ ਤਾਂ ਇਹਨਾਂ ਗਿੱਲਾ ਗਿੱਲਾ ਵੀ ਹੁੰਦਾ
ਹਾਂ, ਉਹਦੇ ਹੱਥ ਵਿੱਚ ਗਿੱਲੇ ਗਿੱਲੇ ਹੋਏ।
ਗੱਲਾਂ ਹੀ ਹੋਣਗੀਆਂ ਨੇ।
ਦੀਆਂ ਯਾਦਾਂ ਤਾਜ਼ੀਆਂ ਕਰਦੇ ਹੋਏ ਸਾਰੇ ਜਣੇ, ਬਚਪਨ ਦੀਆਂ ਯਾਦਾਂ, ਬਚਪਨ ਦੀਆਂ ਯਾਦਾਂ
ਹੈ ਮੂੰਹ ਤੇ ਹੱਥ ਰੱਖ ਲਓ ਯਾਰ, ਇੱਕ ਵਾਰੀ ਮੂੰਹ ਤੇ ਹੱਥ ਰੱਖੋ।
ਇਧਰੋਂ ਕਰ ਲਾ, ਆ ਖੋਲ ਲਾ, ਆ ਬੰਦ ਕਰ ਲਾ ਹੈ।
ਤਾਜ਼ੀਆਂ ਕਰਦੇ ਹੋਏ,
ਚੱਲ ਫਿਰ ਮੂੰਹ ਤੇ ਹੱਥ ਰੱਖੀ ਤੂੰ ਵੀ।
ਹਾਂ,
ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਦੇ ਹੋਏ ਸਾਰੇ ਜਣੇ ਅਸੀਂ।
ਮੈਂ ਖੋਲ ਕੇ ਦਿਖਾਨੀ ਆ।
ਆ ਖੋਲਣਾ ਆ, ਮੈਨੂੰ ਠੰਡ ਲੱਗ ਰਹੀ ਆ।
ਪਰਸ ਕਿੱਥੇ ਮੇਰਾ?
ਉੱਥੇ ਉੱਪਰ ਹੀ ਪਾਗਲ ਗਰੇਵਾਲ ਚੌਂਕ।
ਸਾਨੂੰ ਬੱਸ ਨੇ ਕਹਿੰਦੀ ਬੱਸ ਰਹਿ ਗਿਆ, ਕਹਿੰਦੀ ਬੱਸ ਰਹਿ ਗਿਆ।
ਤੈਨੂੰ ਨਾਲੇ ਲੈ ਜੂਗੀ ਆਟੋ ਤੇ।
ਬਸ ਇਹ ਇਹਨੂੰ ਕਾਹਤੋਂ ਖੋਲ ਰਹੀ ਆ?
ਫੜ ਜਾ, ਉਹ ਫੜ ਤੂੰ ਆ, ਤੇਰਾ ਕਿਤੇ
ਲੜਾਈ ਪੈ ਗਈ, ਲੜਾਈ ਪੈ ਗਈ।
ਮੈਨੂੰ ਤਾਂ ਘਬਰਾਹਟ ਹੋ ਰਹੀ ਆ।
ਆਕਸੀਜਨ ਲਵਾਨੇ ਕਰਦੇ ਤੇਰੇ। ਉਧਰ ਲਾ ਤਾਂ ਸਹੀ, ਇੱਕ ਵਾਰੀ ਲਾ ਕੇ ਦੇਖ ਤਾਂ ਦੇ, ਦੇਖ ਤਾਂ ਸਹੀ।
ਆਪਣੀ ਵਾਰ ਵੀ ਬੈਠਦੇ ਆ ਯਾਰ, ਮਜ਼ਾ ਆਊਗਾ।
ਹਾਂ,
ਥੱਲੇ ਬੈਠ ਜਾ, ਥੱਲੇ ਬੈਠ।
ਇਹ ਉਹਦੀ ਗੋਦੀ 'ਚ ਬੈਠੀ ਆ।
ਥੋੜੇ ਦੋ ਜਣੇ ਥੱਲੇ ਬੈਠ ਜਾਓ, ਇੱਕ ਬੈਠ ਜੇ ਬਹੁਤ ਆ।
ਚੱਲ ਹੁਣ ਦੁਬਾਰਾ ਨਾਭੇ ਤਾਂ ਨਹੀਂ, ਉੱਥੇ ਮਲੇਰਕੋਟਲੇ ਤਾਂ ਨਹੀਂ ਜਾਣ ਲੱਗੇ।
ਇਹ ਜੋੜ ਲਾ ਤੂੰ ਜਦੀ ਖੁੱਲੀ। ਇਹ ਪਰਸ ਨਾ ਗੇਰ ਦੀ ਭੈਣੇ।
ਇਹ ਉਹ ਇਹ ਹਿੱਲ ਡੁੱਲ ਕਰਦੀ ਆਟੋ ਹੀ ਉੱਠ ਕੇ ਜ਼ਰੂਰ।
ਐ ਹੋਈ ਉੱਧਰ ਨੂੰ ਮਾਰੀ ਚੌਂਕੜੀ।
ਨਹੀਂ, ਚਾਵਲ ਨਹੀਂ ਵੱਜਣੀ ਹੈਗੀ।
ਐ ਨਹੀਂ ਪੈਰਾਂ ਦੀ ਸਾਡੇ ਕੋਲ ਕਿ ਜਮਾ ਸਪੇਸ ਨਹੀਂ ਹੈਗੀ।
ਪਹੁੰਚ ਗਏ ਸੀਗੇ ਰਾਜਗੜ੍ਹ।
ਸੌਰੀ ਸੌਰੀ, ਰਾਜਗੜ੍ਹ ਨਹੀਂ, ਅਮਰਗੜ੍ਹ ਕਹਿਣਾ ਸੀ।
ਤੇ ਗੱਲਾਂ ਨਹੀਂ ਮੁੱਕਦੀਆਂ ਸਾਰਾ ਦਿਨ। ਹਾਂ ਹਾਂ, ਕਰੀਓ ਜਾਣਾ ਇਹਨਾਂ ਨੇ।
ਕਿਤੇ ਕੋਈ ਇੱਥੇ ਜਾਣ ਪਛਾਣ ਦਾ ਹੋਵੇ ਨਾਭੇ ਤਾਂ ਮੁੰਡਾ ਹੋਵੇ, ਉਹ ਕਹਿੰਦੇ ਨਾ ਬਾਹਰ ਅਸ ਘਾਗਰੀ ਵਾਲੀ ਦੇਖੀ ਲਾ।
ਅਸੀਂ ਤਾਂ ਜਿੱਥੇ ਮਰਜ਼ੀ ਦੇਖ ਰਹੇ ਸੀ, ਦੋਨੋਂ ਜਣੀਆਂ ਬਹਿ ਜਾਂਦੇ। ਸਾਡਾ ਥੱਕ ਗਈਆਂ ਅੱਜ ਬਹੁਤ ਜ਼ਿਆਦਾ, ਬਹੁਤ ਥੱਕ ਗਈਆਂ ਅਸੀਂ ਤਾਂ। ਇਹਨਾਂ ਦੇ ਕਿਤੇ ਗੱਪਾਂ ਨਹੀਂ ਮੁੱਕਦੀਆਂ ਕਿਤੇ ਵੀ, ਤਿੰਨੇ ਜਣਾਂ ਦੀਆਂ।
ਨਾ ਕਹਿਣਗੇ ਦਾਰੂ ਸੁੱਕਾ ਦੀ ਕੋਈ ਕਬੋ ਕੇ
ਪਤਾ ਨਹੀਂ ਕੀ ਗੱਲਾਂ ਚੱਲ ਰਹੀਆਂ ਇਹਨਾਂ ਦੀਆਂ।
ਕਹਿਣਗੇ ਕਿ ਘਾਗਰੀ ਰੋਕ ਰਹੀ ਆ ਕੁੜੀ ਦੀ।
ਪਰਸ ਇਹਨਾਂ ਨੇ ਐਡਾ ਚੱਕ ਰੱਖਿਆ, ਕੁਛ ਹੈ ਨਾ ਹੋਣਾ ਹੋਣਾ ਹੈ ਤੇ ਹੈ ਨਹੀਂ।
ਆਪ ਗਿਆ ਵੈਸੇ ਬੱਸ ਕਰਦਾ ਕੁੜੀ ਦੰਦ ਕੱਢਦੀ ਫਿਰਦੀ ਆ ਨਾਭੇ ਗੇਟ। ਕਹਿੰਦੀ ਕੋਟੀ ਕੋਟੀ ਪ੍ਰਣਾਮ।
ਔਰ ਜਿਉਂ ਜਿਉਂ ਠੰਡ ਹੋਈ ਜਾਊਗੀ ਉਰੇ ਠੰਡ ਵੀ ਲੱਗੂ।
ਜਾਓ।
ਪਤਾ ਨਹੀਂ ਕਿਹੜਾ ਪੀਂਦਾ ਬੇਕਾਰ ਦਾ।
ਕੋਈ ਬੱਸ ਨਹੀਂ, ਕੋਈ ਆਟੋ ਨਹੀਂ।
ਅਸੀਂ ਤਾਂ ਤੁਰ ਤੁਰ ਕੇ ਐਡੀ ਦੂਰ ਆ ਗਏ, ਹੁਣ ਤੁਰ ਕੇ ਪਟਿਆਲੇ ਜਾਣਾ ਪੈਣਾ ਅੱਜ।
ਹਾਂ, ਮੈਂ ਸਮਝ ਗਿਆ। ਦੇਖੀ ਬਾਜੇ ਦੀ ਮੈਂ ਨਹੀਂ ਕਰਦੀ ਹੁੰਦੀ ਆ।
ਉਹ ਬਾਹਰਲਾ ਦਿਖਾ ਰਹੀ ਆ ਇਹਨਾਂ
ਨਾ ਸਰ ਜਾਂਦਾ ਕੁਛ ਖਾਣ ਲੱਗਾ।
ਇੰਨਾ ਹਨੇਰਾ ਹੋ ਗਿਆ ਕਿ ਸਾਨੂੰ ਆਟੋ ਕਰਵਾ ਕਰਵਾ ਕੇ ਜਾਣਾ ਪਊ ਅੱਜ।
ਦੇਈ ਦੋ ਕੋਲ।
ਅਮਰਗੜ੍ਹ ਤੋਂ ਹੁਣ ਅਸੀਂ ਨਾਭੇ ਦਾ ਟੈਂਪੂ ਕਰਵਾਇਆ ਆ।
ਟੈਂਪੂ।
ਬਸ ਅੱਜ ਤਾਂ ਖਾਣਾ ਪੀਣਾ ਹੀ ਨਹੀਂ ਮੁੱਕ ਰਿਹਾ ਹੈਗਾ।
ਆਹ ਟਮਾਟਰ।
ਫਾਈਨਲੀ ਅਸੀਂ ਬੱਸ 'ਚ ਬੈਠ ਗਏ ਸੀਗੇ।
ਸਾਨੂੰ ਆਉਣ ਲੱਗੇ ਇੰਨਾ ਜ਼ਿਆਦਾ ਹਨੇਰਾ ਹੋ ਗਿਆ ਸੀ ਕਿ ਸੜਕ ਤੇ ਕੋਈ ਵੀ ਮੋਟਰਸਾਈਕਲ ਗੱਡੀ ਨਹੀਂ ਆ ਰਹੀ ਸੀਗੀ। ਬਸ ਆ ਇੱਕ ਠੇਕੇ ਤੇ ਇੰਨੀਆਂ ਰੌਣਕਾਂ ਲੱਗੀਆਂ ਪਈਆਂ ਨੇ। ਬਸ ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਨੈਕਸਟ ਵਲੌਗ 'ਚ। ਬਾਏ ਬਾਏ। ਹੁਣ ਸਾਡੀ ਬੱਸ ਹੋ ਗਈ ਕਿਉਂਕਿ ਘਰ ਆ ਕੇ ਸਾਡੇ ਹੁਣ ਜੋ ਗਾਲਾਂ ਪੈਣਗੀਆਂ। ਬਾਏ ਬਾਏ ਕਰਦਾ ਸਾਰੇ।
Like and subscribe.